News eighteen Punjab ਦੀ ਟੀਮ ਪਹੁੰਚੀ ਆ ਉਹ ਲੋਕਾਂ ਕੋਲ, ਬੱਚਿਆਂ ਕੋਲ, ਜਿਹੜੇ ਬੱਚੇ ਅਮਰੀਕਾ ਤੋਂ ਡਿਪੋਰਟ ਆ ਗਏ ਨੇ, ਹੋ ਕੇ ਆਏ ਨੇ। ਤੁਸੀਂ ਦੱਸੋ ਵੀ ਇਹ ਪਿੰਡ ਖਾਨੋ ਵਾਲਾ Gurdaspur, ਜਿੱਥੇ ਦੋ ਭਰਾ ਇੱਕੋ ਘਰ ਵਿੱਚ ਜਿਹੜੇ ਚਾਚੇ ਦੇ ਪੋਤੇ ਡਿਪੋਰਟ ਹੋ ਕੇ ਆਏ ਨੇ, ਪੰਤਾਲੀ ਪੰਤਾਲੀ ਲੱਖ ਦੇ ਗਏ। ਸਾਡਾ ਕੋਲ ਹਰਜੀਤ ਸਿੰਘ ਮੌਜੂਦ ਆ ਜੋ ਕਿ ਡਿਪੋਰਟ ਹੋ ਗਿਆ, ਨਾਲ ਗੱਲਬਾਤ ਕਰਾਂਗੇ ਵੀ ਹਰਜੀਤ ਸਿੰਘ ਜੀ, ਤੁਸੀਂ ਕਿੰਨੇ ਵਜੇ ਘਰ ਪਹੁੰਚੇ ਹੋ ਤੇ ਕਿੱਦਾਂ ਦੇ ਹਾਲਾਤਾਂ 'ਚ ਉੱਥੋਂ ਆਏ ਹੋ?
ਆਪਾਂ ਮਨੇਰੇ ਇਹ ਅੰਮ੍ਰਿਤਸਰ ਆਏ ਸੀਗੇ, ਡੇਢ ਵਜੇ ਨਾਲ ਆਏ ਸੀਗੇ। ਉੱਥੋਂ ਪੂਰੀ ਕਾਰਵਾਈ ਹੋਈ ਤੇ ਆਪਾਂ ਘਰੇ ਆਏ, ਪੰਜ ਛੇ ਵਜੇ ਘਰੇ ਆਏ ਸੀਗੇ ਤੇ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਆਪਾਂ ਆਏ ਹਾਂ ਘਰੇ।
ਇਹ ਕਿ- ਜਿਹੜੇ ਤੁਸੀਂ ਜਹਾਜ਼ ਲਿਆਂਦਾ ਗਿਆ, ਤੁਹਾਨੂੰ ਕਿਵੇਂ ਲਿਆਂਦਾ ਗਿਆ? ਪੇੜਾਂ 'ਚ ਬੇੜੀਆਂ ਵਗੈਰਾ ਲਾਈਆਂ ਗਈਆਂ, ਹੱਥਾਂ 'ਚ ਬੇੜੀਆਂ ਲਾਈਆਂ, ਕਿੱਦਾਂ ਕਿੰਨੇ ਦਿਨ ਦੇ, ਕਿੱਦਾਂ ਤੁਸੀਂ ਰਹੇ ਉੱਥੇ?
ਆਪਾਂ ਸਤਾਈ ਜਨਵਰੀ ਨੂੰ ਆਪਾਂ ਦੋਵੇਂ ਭਰਾਵਾਂ ਨੇ ਬਾਰਡਰ ਟੱਪਿਆ ਵਾ ਤੇ ਉਹਨਾਂ ਨੇ ਸਾਨੂੰ ਅਠਾਰਾਂ ਦਿਨ ਉੱਥੇ ਕੈਂਪ 'ਚ ਰੱਖਿਆ ਤੇ ਨ- ਕੋਈ ਨਲਾਉਂਦੇ ਨਹੀਂ ਉੱਥੇ, ਪੂਰਾ ਧੱਕਾ ਕਰਦੇ ਸੀਗੇ ਤੇ ਨਾ ਕੋਈ ਮਾੜੀ 'ਚ ਉੱਥੇ ਗੱਲ ਸੁਣੀ ਜਾਂਦੀ। ਉਹਨਾਂ ਪੇਪਰ ਲਾਇਆ ਸੀ ਇੱਕ ਵੀ ਫੈਮਿਲੀ ਨਾਲ ਗੱਲ ਕਰ ਸਕਦੇ ਆ ਤੇ ਕਾਉਂਸਲਰ ਨਾਲ ਕਰ ਸਕਦੇ ਆ ਤੇ ਵਕੀਲ ਨਾਲ ਕਰ ਸਕਦੇ ਆ ਗੱਲ ਆਪਾਂ, ਤੇ ਉਹ ਕੋਈ ਉੱਥੇ ਸੁਣਵਾਈ ਨਹੀਂ ਕਰਦੇ ਤੇ ਪੂਰਾ ਧੱਕਾ ਕੀਤਾ ਜਾਂਦਾ ਸੀਗਾ। ਤੇ ਮੁੜ ਕੇ ਤੇਰਾਂ ਤਰੀਕ ਨੂੰ ਉਹਨਾਂ ਨੇ ਸਾਨੂੰ ਡਿਪੋਰਟ ਕੀਤਾ ਉੱਥੋਂ ਤੇ ਹੱਥਾਂ 'ਚ ਬੇੜੀਆਂ ਲਾਈਆਂ, ਲੱਕ ਨੂੰ ਸੰਗਲ ਬੱਧੇ, ਲੱਤਾਂ ਨੂੰ ਵੀ ਉਹਨਾਂ ਬੇੜੀਆਂ ਲਾਈਆਂ ਉਹਨਾਂ ਨੇ ਤੇ ਕੋਈ ਉੱਥੇ ਬਹਿ ਬ- ਬੋਲਣ ਨਹੀਂ ਦਿੰਦੇ ਤੇ ਇੱਥੇ ਆ ਮ- ਚੁੱਪਚਾਪ ਲਿਆਂਦਾ ਉਹਨਾਂ ਨੇ ਸਾਨੂੰ, ਧੱਕਾ ਕੀਤਾ ਪੂਰਾ ਉਹਨਾਂ ਨੇ ਸਾਡੇ ਨਾਲ।
ਕਿੰਨੇ ਘੰਟੇ ਦਾ ਸਫ਼ਰ ਸੀ ਤੇ ਤੁਸੀਂ ਮਤਲਬ ਸਾਰੇ ਟਾਈਮ ਫਿਰ ਤੁਹਾਨੂੰ ਬੇੜੀਆਂ ਲਾਈਆਂ ਨਹੀਂ, ਹੱਥਕੜੀਆਂ ਲਾਈਆਂ ਰੱਖੀਆਂ?
ਹਾਂਜੀ ਜੀ, ਅ- ਅੜਤਾਲੀਆਂ ਘੰਟਿਆਂ ਦਾ ਰਸਤੇ ਉੱਦਾਂ ਬਾਈਆਂ ਦਾ ਸੀਗਾ ਤੇ ਸਾਨੂੰ ਅੜਤਾਲੀਆਂ ਚ ਘੰਟੇ 'ਚ ਲੈ ਕੇ ਆਏ ਜੀ ਇੱਥੇ।
ਤੇ ਜਦੋਂ ਤੁਸੀਂ ਕੱਕੇ ਕਿੰਨੇ ਪੈਸੇ ਦੇ ਕੇ ਗਏ ਸੀ, ਕਿਹੜੇ ਏਜੰਟ ਨੂੰ ਗਏ, ਕਿਹੜੇ ਕਿਹੜੇ ਰਸਤੇ ਥਰੂ ਗਏ ਸੀ?
ਆਪਾਂ ਪੰਤਾਲੀ ਲੱਖ ਰੁਪਇਆ ਦਿੱਤਾ ਹੈਗਾ, ਮੈਂ ਤੇ ਮੇਰੇ ਚਾਚੇ ਨੇ ਨੱਬੇ ਲੱਖ ਰੁਪਇਆ ਦਿੱਤਾ ਤੇ ਇੱਥੋਂ ਉੱਦਾਂ ਗੱਲ ਹੋਈ ਸਾਡੀ ਸਿੱਧੀ ਇੱਕ ਨੰਬਰ 'ਚ ਹੋਈ ਸੀਗੀ ਤੇ ਸਾਨੂੰ ਕਹਿੰਦਾ ਪੱਚੀ ਦਿਨਾਂ 'ਚ ਪਹੁੰਚਾਊਂਗਾ, ਸਾਨੂੰ ਚੌਵਾਂ ਮਹੀਨਿਆਂ 'ਚ ਪਹੁੰਚਾਇਆ ਜੀ ਉਹਨੇ।
ਤੇ ਕਿਹੜੇ ਕਿਹੜੇ ਰਸਤੇ ਥਰੂ ਗਏ, ਕਿਵੇਂ ਗਏ, ਜੰਗਲਾਂ ਥਰੂ ਗਏ ਜਾਂ ਬਾਈ ਏਅਰ ਗਏ ਜਾਂ ਕਿੱਦਾਂ ਗਏ?
ਇੱਥੋਂ ਦਿੱਲੀਓਂ ਤੋਂ ਪਹਿਲਾਂ ਉਹਨੇ ਬਾਏ ਏਅਰ ਹੀ ਖੜਿਆ, ਬਾਅਦ ਵਿੱਚ ਉਹਨੇ ਸਾਨੂੰ ਟੈਕਸੀਆਂ ਰਾਹੀਂ ਖੜਿਆ ਤੇ ਪਨਾਮਾ ਦੀ ਗੱਲ ਨਹੀਂ ਸਾਡੇ ਨਾਲ ਹੋਈ ਤੇ ਉਹਨੇ ਸਾਨੂੰ ਡੁਪਲੀਕੇਟ ਆਈਡੀਆਂ ਬਣਾ ਕੇ ਪਨਾਮਾ 'ਚ ਮੈਨੂੰ ਤੇ ਮੇਰੇ ਚਾਚੇ ਦੇ ਮੁੰਡੇ ਨੂੰ ਫਸਾ ਦਿੱਤਾ ਉੱਥੇ ਤੇ ਸਾਨੂੰ ਉੱਥੇ ਪ- ਉੱਥੇ ਵੀ ਟੌਰਚਰ ਕੀਤਾ ਗਿਆ ਪੂਰਾ।
ਕਿੱਦਾਂ ਤੁਹਾਨੂੰ ਟੱਚ ਕੀਤਾ ਜਾਂਦਾ ਉੱਥੇ, ਕਿੰਨੇ ਕੀ ਕੀ ਟੱਚ ਕਰਦੇ ਸੀ?
ਜਿੱਦਾਂ ਉੱਥੇ ਅ, ਨੇਪਾਲ ਦੀ ਆਈਡੀ ਸੀਗੀ, ਮੇ- ਮੇ- ਮੇਰੀ ਉਹਨੇ ਬਣਾਈ ਤੀਹ ਸਾਲ ਉਮਰ ਬਣਾਤੀ ਮੇਰੀ ਤੇ ਚਾਚੇ ਦੇ ਮੁੰਡੇ ਦੀ ਬਣਾਤੀ ਬੱਤੀ ਸਾਲ, ਪੈਂਤੀ ਸਾਲ ਬਣਾਤੀ ਤੇ ਉਹ ਪੈਂਤੀ ਸਾਲਾਂ ਦਾ ਹੈ ਨਹੀਂ ਸੀਗਾ ਤੇ ਸਰੀਰ ਤੋਂ ਥੋੜਾ ਪਤਲਾ ਸੀਗਾ ਤੇ ਉਹਨਾਂ ਨੂੰ ਸ਼ੱਕ ਹੀ ਹੋ ਗਿਆ ਸੀਗਾ ਵੀ ਇਹ ਪੈਂਤੀ ਸਾਲਾਂ ਦਾ ਨਹੀਂ ਹੈਗਾ ਤੇ ਉਹਨਾਂ ਨੂੰ ਚੌਥੇ ਕੈਂਪ ਦੇ ਵਿੱਚ ਲੈ ਕੇ ਚੱਲੇ ਸੀਗੇ ਤੇ ਉਹ ਉੱਥੋਂ ਭੱਜ ਕੇ ਉਹਨਾਂ ਨੇ ਆਪਣੀ ਜਾਨ ਬਚਾਈ ਹੈ ਜੀ।
ਮਤਲਬ ਕੀ ਤੁਸੀਂ ਹੁਣ ਕਹਿਣਾ ਚਾਹੁੰਦੇ ਸਰਕਾਰ ਕੋਲ ਕੀ ਮੰਗ ਕਰਦੇ ਹੋ?
ਸਾਨੂੰ ਸਾਡਾ ਹੱਕ ਦਿਵਾਇਆ ਜਾਏ ਜੀ ਤੇ ਇੱਕ ਇੱਕ ਜਾਣੇ ਨੂੰ ਨੌਕਰੀ ਦਿੱਤੀ ਜਾਵੇ ਤੇ ਇੱਕ ਕਾਨੂੰਨੀ ਕਾਰਵਾਈ ਕੀਤੀ ਜਾਵੇ ਏਜੰਟ ਦੇ ਉੱਤੇ।
ਕਿੱਦਾਂ ਪਰਿਵਾਰ 'ਚ ਪਤਾ ਲੱਗਾ ਵੀ ਤੁਹਾਡੇ ਪਿਤਾ ਜੀ ਵੀ ਨਹੀਂ ਸੀਗੇ, ਪਿੰਡਾਂ 'ਚ ਪਰਿਵਾਰ 'ਚ ਬੜੇ ਮਾੜੇ ਹਾਲਾਤਾਂ 'ਚ ਗਏ, ਉਹਦੇ ਬੜੇ ਮਤਲਬ ਹਾਲਾਤ ਪੈਲੀ ਜ਼ਮੀਨ ਵਗੈਰਾ ਵਿੱਚ ਗਏ ਹੋ?
ਹਾਂਜੀ, ਇੱਕ ਜ਼ਮੀਨ ਵੇਚ ਕੇ ਗਏ ਆ ਜੀ, ਫਾਦਰ ਨੂੰ ਤੇਰਾਂ ਸਾਲ ਹੋ ਗਏ ਆ ਜੀ ਡੈਥ ਹੋਈ ਨੂੰ ਤੇ ਘਰ ਦੇ ਹਾਲਾਤ ਬਹੁਤ ਮਾੜੇ ਆ ਜੀ ਤੇ ਸਾਨੂੰ ਸਾਡਾ ਹੱਕ ਦਿਵਾਇਆ ਜਾਵੇ।
ਤੁਸੀਂ ਦੱਸੋ ਵੀ ਇਹ ਹਰਜੀਤ ਸਿੰਘ ਜੀ ਜਿਹੜਾ ਦੱਸ ਰਿਹਾ ਵੀ ਸਾਨੂੰ ਜਦੋਂ ਲਿਆਂਦਾ ਗਿਆ ਬੇੜੀਆਂ ਵਿੱਚ ਬੰਨਿਆ ਗਿਆ, ਉਹ ਜਹਾਜ਼ 'ਚ ਪੰਤਾਲੀ ਘੰਟਾ ਜਿਹੜਾ ਸਫ਼ਰ ਸੀ ਉਹ ਬੇੜੀਆਂ ਬੰਨਿਆ ਗਿਆ, ਉੱਥੋਂ ਸਾਨੂੰ ਜਿਹੜਾ ਡਿਪੋਰਟ ਕੀਤਾ ਗਿਆ ਉਹ ਪੰਤਾਲੀ ਪੰਤਾਲੀ ਲੱਖ ਦੋਨਾਂ ਭਰਾਵਾਂ ਲਾਇਆ। ਲੇਕਿਨ ਦੂਸਰਾ ਜਿਹੜਾ ਲੜਕਾ ਉਹ ਗੱਲ ਕਰਦੇ।